ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਅੱਜ ਮੈਂ ਆਪਣਾ ਸ਼ੁਕਰਾਨਾ ਸਤਸੰਗ ਸ਼ੇਅਰ ਕਰਨ ਲੱਗੀ ਹਾਂ। ਮੈਂ ਗੁਰੂ ਜੀ ਦਾ ਮੰਤਰ ਜਾਪ ਕਰਨਾ ਚਾਹੂੰਗੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਅੱਜ ਮੇਰਾ ਇੱਕ ਹੋਰ ਸਤਸੰਗ ਸ਼ੇਅਰ ਹੋਇਆ। ਮੈਂ ਗੁਰੂ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੀ ਹਾਂ। ਤੇ ਅੱਜ ਮੈਂ ਜਿੱਦਾਂ ਗੁਰੂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮੈਨੂੰ ਗੁਰੂ ਜੀ ਦਾ ਮੈਸੇਜ ਆਇਆ ਸੀ ਕਿ ਸੱਤ ਸਤਸੰਗ ਤੂੰ ਕਰਨੇ ਆ ਇਕੱਲੀ ਨੇ, ਤੇ ਅੱਜ ਮੈਂ ਪੰਜਵਾਂ ਸਤਸੰਗ ਕੀਤਾ ਇਕੱਲੀ ਨੇ ਬੈਠ ਕੇ। ਤੇ ਗੁਰੂ ਜੀ ਨੇ ਮੈਨੂੰ ਪਹਿਲਾਂ ਵੀ ਜੋ ਚਾਰ ਵਾਰੀ ਦਰਸ਼ਨ ਦਿੱਤੇ, ਜੋ ਕਿ ਮੇਰੇ ਸਤਸੰਗ ਸ਼ੇਅਰ ਹੋ ਹੀ ਚੁੱਕੇ ਆ, ਚੌਥਾ ਅੱਜ ਸ਼ੇਅਰ ਹੋਇਆ। ਤੇ ਅੱਜ ਪੰਜਵੇਂ ਜਦੋਂ ਮੈਂ ਸਤਸੰਗ ਕੀਤਾ ਤੇ ਜੋਤ ਦੇ ਵਿੱਚ ਗੁਰੂ ਜੀ ਨੇ, ਮੈਨੂੰ ਤਾਂ ਬਿਲਕੁਲ ਵੀ ਸਮਝ ਨਹੀਂ ਲੱਗ ਰਹੀ ਸੀ ਕਿ ਕੀ ਬਣ ਰਿਹਾ ਵਾ। ਕਦੇ ਪਹਿਲਾਂ ਮੈਨੂੰ ਲੱਗੇ ਕਿ ਉਹ ਕਬੂਤਰ ਬਣ ਰਿਹਾ ਵਾ, ਕਦੀ ਮੈਨੂੰ ਲੱਗੇ ਕਿ ਬਟਰਫਲਾਈ ਬਣ ਰਹੀ ਆ, ਕਦੀ ਮੈਨੂੰ ਲੱਗੇ ਮੋਰ ਬਣ ਰਿਹਾ ਵਾ। ਮਤਲਬ ਬੜੇ ਰੰਗ ਮਤਲਬ ਚੇਂਜ ਹੋ ਰਹੇ ਸੀ। ਪਰ ਮੈਂ ਬਹੁਤ ਜ਼ਿਆਦਾ ਦੁਵਿਧਾ 'ਚ ਹੋ ਗਈ। ਮੈਂ ਕਿਹਾ ਮੈਨੂੰ ਨਹੀਂ ਸਮਝ ਲੱਗ ਰਹੀ। ਮੈਂ ਫਿਰ ਜਦੋਂ ਸਾਰਾ ਕੁਝ ਮੇਰਾ ਸਤਸੰਗ ਹੋ ਗਿਆ ਤਾਂ ਉਸ ਤੋਂ ਥੋੜ੍ਹੀ ਦੇਰ ਬਾਅਦ ਮੈਂ ਜਦੋਂ ਦੁਬਾਰਾ ਰੂਮ 'ਚ ਗਈ ਆਪਣੇ ਮੰਦਿਰ 'ਚ, ਤਾਂ ਦੇਖਿਆ ਉੱਥੇ ਹਲੇ ਸੇਮ ਉੱਦਾਂ ਹੀ ਉਹ ਚੀਜ਼ ਬਣੀ ਹੋਈ। ਮੈਂ ਫੋਟੋ ਕਲਿੱਕ ਕੀਤੀ ਆਪਣੇ WhatsApp 'ਤੇ ਕਿ ਮੈਂ ਗੁਰੂ ਜੀ, ਮੈਨੂੰ ਸਮਝ ਨਹੀਂ ਆ ਰਹੀ ਕਿਸ ਰੂਪ 'ਚ ਅੱਜ ਤੁਸੀਂ ਮੈਨੂੰ ਦਰਸ਼ਨ ਵੀ ਦਿੱਤੇ ਔਰ ਬਲੈਸ ਵੀ ਕੀਤਾ, ਪਰ ਤੁਹਾਡੇ ਤੁਹਾਡੀ ਮਹਿਮਾ ਇੰਨੀ ਅਪਰੰਪਾਰ ਆ ਕਿ ਮੈਨੂੰ ਨਹੀਂ ਸਮਝ ਆ ਰਹੀ ਕਿ ਕੀ ਹੈਗਾ ਬਣ ਰਿਹਾ ਬਣਿਆ ਹੋਇਆ। ਤੇ ਜਦੋਂ ਮੈਂ ਅੱਜ ਹੁਣ ਬੈਠ ਕੇ ਫੋਟੋ ਦੇਖੀਆਂ ਚੰਗੀ ਤਰ੍ਹਾਂ, ਤੇ ਮੈਨੂੰ ਸੰਗਤ ਜੀ ਐਦਾਂ ਮਤਲਬ ਤੁਸੀਂ ਯਕੀਨ ਨਹੀਂ ਕਰਨਾ, ਮਤਲਬ ਇੱਦਾਂ ਲੱਗ ਰਿਹਾ ਤੇ ਨੰਦੀ ਜੀ ਦਾ ਸਰੂਪ ਬਣਿਆ ਹੋਇਆ ਉਹਦੇ ਵਿੱਚ। ਮੈਂ ਇੱਕ ਨਹੀਂ ਕਿੰਨੀਆਂ ਹੀ ਫੋਟੋਆਂ ਕਲਿੱਕ ਕੀਤੀਆਂ ਜੋਤ ਦੀਆਂ, ਔਰ ਮੈਂ ਕਿੰਨੀ ਵਾਰੀ ਉਹਨੂੰ ਦੇਖ ਚੁੱਕੀ ਹਾਂ। ਸਾਕਸ਼ਾਤ ਨੰਦੀ ਜੀ ਦਾ ਸਰੂਪ ਬਣਿਆ ਹੋਇਆ। ਸ਼ੁਕਰਾਨਾ, ਸ਼ੁਕਰਾਨਾ ਗੁਰੂ ਪਾ, ਲੱਖ ਲੱਖ ਸ਼ੁਕਰਾਨਾ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਪਾ, ਬਹੁਤ ਬਹੁਤ ਸ਼ੁਕਰਾਨਾ। ਸ਼ੁਕਰਾਨਾ ਸ਼ਬਦ ਹੀ ਘੱਟ ਆ ਗੁਰੂ ਜੀ ਦੀ ਲਈ। ਸੋ ਕੋਟੀ ਕੋਟੀ ਸ਼ੁਕਰਾਨਾ ਗੁਰੂ ਜੀ, ਬਾਰੰਬਾਰ ਸ਼ੁਕਰਾਨਾ ਆਪਣੀਆਂ ਬਲੈਸਿੰਗਸ ਦੇਣ ਦਾ, ਸ਼ੁਕਰਾਨਾ ਕਰਵਾਉਣ ਦਾ, ਸ਼ੁਕਰਾਨਾ ਸਤਸੰਗ ਸ਼ੇਅਰ ਕਰਵਾਉਣ ਦਾ, ਕੋਟੀ ਕੋਟੀ ਸ਼ੁਕਰਾਨਾ ਗੁਰੂ ਪਾ।
ਗੁਰੂ ਜੀ ਨੇ ਅੱਜ ਬੜੇ ਵਧੀਆ ਦਰਸ਼ਨ ਦਿੱਤੇ। ਮੈਂ ਨਾਦਾਨ ਨਹੀਂ ਸਮਝ ਪਾਉਂਦੀ, ਮੈਂ ਫਿਰ ਬਾਰ-ਬਾਰ ਦੇਖਦੀ ਰਹਿੰਦੀ ਹਾਂ ਕੀ ਚੀਜ਼ ਹੈ, ਕੀ ਹੈ, ਨਹੀਂ ਪਤਾ ਲੱਗਦਾ ਸੰਗਤ ਜੀ, ਕਿਉਂਕਿ ਜੋਤ ਦੇ ਵਿੱਚ ਕਈ ਵਾਰੀ ਮੋਰ ਬਣਿਆ, ਕਈ ਵਾਰੀ ਕਬੂਤਰ, ਕਈ ਵਾਰੀ ਬਟਰਫਲਾਈ, ਸਮਝ ਹੀ ਨਹੀਂ ਸੀ ਲੱਗ ਰਹੀ ਮੈਨੂੰ। ਹਾਰ ਕੇ ਮੈਨੂੰ ਫੋਟੋ ਐਂਡ 'ਚ ਖਿੱਚਣੀ ਪਈ, ਉਹ ਵੀ ਜਦੋਂ ਮੇਰਾ ਸਤਸੰਗ ਹੋ ਗਿਆ। ਤੇ ਮੈਂ ਜਦੋਂ ਹੁਣ ਚੰਗੀ ਤਰ੍ਹਾਂ ਦੇਖੀਆਂ, ਚੰਗੀ ਤਰ੍ਹਾਂ ਦੇਖਿਆ, ਤੇ ਮੈਨੂੰ ਤਾਂ ਇੱਦਾਂ ਲੱਗਾ ਕਿ ਨੰਦੀ ਜੀ ਦਾ ਸਰੂਪ ਬਣਿਆ ਹੋਇਆ ਵਾ। ਬਾਕੀ ਗੁਰੂ ਜੀ ਜਾਣਦੇ ਆ, ਪਰ ਗੁਰੂ ਜੀ ਨੇ ਜਿਸ ਵੀ ਰੂਪ ਦੇ ਵਿੱਚ ਮੈਨੂੰ ਬਲੈਸਿੰਗਸ ਬਲੈਸ ਕੀਤਾ, ਮੈਂ ਗੁਰੂ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੀ ਹਾਂ। ਲੱਖ ਲੱਖ ਵਾਰ ਸ਼ੁਕਰਾਨਾ ਗੁਰੂ ਪਾ, ਇੱਦਾਂ ਹੀ ਆਪਣੀ ਮਿਹਰ ਕਿਰਪਾ ਬਣਾਏ ਰੱਖਣਾ ਗੁਰੂ ਜੀ। ਜੇ ਕੋਈ ਬੋਲਣ 'ਚ ਮੇਰੇ ਤੋਂ ਕੋਈ ਸ਼ਬਦ ਬੋਲਣ 'ਚ ਗਲਤੀ ਹੋਈ ਹੋਵੇ, ਗੁਰੂ ਪਾ ਮੈਨੂੰ ਮਾਫ ਕਰ ਦੇਣਾ, ਆਪਣੀ ਬੇਟੀ ਸਮਝ ਕੇ, ਨਾਦਾਨ ਬੇਟੀ ਸਮਝ ਕੇ ਮਾਫ ਕਰ ਦੇਣਾ ਗੁਰੂ ਜੀ। ਸੰਗਤ ਜੀ, ਇਹ ਮੇਰਾ ਅੱਜ ਦਾ ਸ਼ੁਕਰਾਨਾ ਸਤਸੰਗ ਸੀ। ਸੋ ਸਾਰੀ ਸੰਗਤ ਨੂੰ ਮੈਂ ਫੇਰ ਕਹੂੰਗੀ, ਸ਼ੁਕਰਾਨਾ ਜ਼ਰੂਰ ਕਰੋ। ਸ਼ੁਕਰਾਨਾ ਹੀ ਗੁਰੂ ਜੀ ਦਾ ਆਪਣੀ ਸੰਗਤ ਦਾ ਬੇੜਾ ਪਾਰ ਕਰਨ ਵਾਲਾ ਹੈ ਵਾ। ਸੋ ਜ਼ਰੂਰ ਆਪਣੇ ਸਤਸੰਗ ਸ਼ੇਅਰ ਕਰੋ, ਜ਼ਰੂਰ ਗੁਰੂ ਜੀ ਦਾ ਸ਼ੁਕਰਾਨਾ ਕਰੋ। ਗੁਰੂ ਜੀ ਨੂੰ ਸ਼ੁਕਰਾਨਾ ਬਹੁਤ ਪਸੰਦ ਆ, ਪਿਆਰਾ ਵਾ, ਜੋ ਮਰਜ਼ੀ ਕਹਿ ਲਓ, ਸ਼ਬਦ ਤੁਸੀਂ ਆਪਣੇ ਹਿਸਾਬ ਨਾਲ ਦੇਖ ਲਓ ਵੀ ਗੁਰੂ ਜੀ ਨੂੰ ਸ਼ੁਕਰਾਨਾ ਕਰਨਾ ਬਹੁਤ ਬਹੁਤ ਪਸੰਦ ਆ। ਬਸ ਸ਼ੁਕਰਾਨਾ ਕਰੋ ਗੁਰੂ ਜੀ ਦਾ, ਹਰ ਪਲ ਮਨ 'ਚ ਵੀ ਸ਼ੁਕਰਾਨਾ ਬੋਲੋ, ਗੁਰੂ ਜੀ ਸ਼ੁਕਰਾਨਾ, ਸ਼ੁਕਰਾਨਾ, ਸ਼ੁਕਰਾਨਾ। ਸੋ ਇਹ ਮੇਰਾ ਅੱਜ ਦਾ ਸ਼ੁਕਰਾਨਾ ਸਤਸੰਗ ਸੀ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਪਾ। ਆਂਟੀ ਜੀ ਨੂੰ ਜਿਹੜੇ ਮੇਰੇ ਇਹ ਸਤਸੰਗ ਸ਼ੇਅਰ ਕਰਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰਾਨਾ। ਗੁਰੂ ਜੀ ਉਹਨਾਂ ਨੂੰ ਖੂਬ ਬਲੈਸ ਬਲੈਸਿੰਗਸ ਦੇਣ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ, ਸ਼ੁਕਰਾਨਾ, ਸ਼ੁਕਰਾਨਾ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਜੈ ਗੁਰੂ ਜੀ। ਇਹ ਸੰਗਤ ਜੀ, ਇਹ ਮੇਰਾ ਸ਼ੁਕਰਾਨਾ ਸਤਸੰਗ ਆ। ਮੈਂ ਆਪਣਾ ਸ਼ੁਕਰਾਨਾ ਸਤਸੰਗ ਸ਼ੇਅਰ ਕਰਨਾ ਚਾਹੁੰਦੀ ਹਾਂ। ਇਹ ਜਿੱਦਾਂ ਕਿ ਮੈਂ ਪਹਿਲਾਂ ਵੀ ਆਪਣੇ ਸਤਸੰਗ 'ਚ ਦੱਸਿਆ ਵਾ ਕਿ ਮੈਂ ਪਹਿਲਾਂ ਗੁਰੂ ਜੀ ਦਾ ਮੰਤਰ ਜਾਪ ਕਰੂੰਗੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਸੰਗਤ ਜੀ, ਮੈਂ ਪਹਿਲਾਂ ਵੀ ਆਪਣੇ ਸਤਸੰਗ ਸ਼ੇਅਰ ਕੀਤੇ ਆ ਕਿ ਗੁਰੂ ਜੀ ਦਾ ਮੈਨੂੰ ਹੁਕਮ ਸੀ ਕਿ ਤੂੰ ਸੱਤ ਦਿਨ ਇਕੱਲੀ ਬੈਠ ਕੇ ਸਤਸੰਗ ਕਰਨਾ ਵਾ। ਤੋ ਸੰਗਤ ਜੀ, ਅੱਜ ਮੇਰਾ ਛੇਵਾਂ ਸਤਸੰਗ ਮੈਂ ਕੀਤਾ ਇੱਕ ਘੰਟੇ ਦਾ, ਤੇ ਉਹਦੇ ਵਿੱਚ ਮੈਨੂੰ ਪਹਿਲਾਂ ਵੀ ਗੁਰੂ ਜੀ ਨੇ ਜਿੰਨੇ ਪੰਜ ਮੈਂ ਸਤਸੰਗ ਕੀਤੇ, ਮੈਨੂੰ ਦਰਸ਼ਨ ਹੋਏ, ਜਿਹੜੇ ਕਿ ਮੈਂ ਸਤਸੰਗ ਸ਼ੇਅਰ ਕਰ ਚੁੱਕੀ ਹਾਂ। ਤੇ ਅੱਜ ਵੀ ਮੈਂ ਛੇਵਾਂ ਸਤਸੰਗ ਕੀਤਾ ਤੇ ਉਹਦੇ ਵਿੱਚ ਗੁਰੂ ਜੀ ਨੇ ਮੈਨੂੰ ਜੋਤ ਜੋਤ ਦੇ ਰੂਪ ਵਿੱਚ ਸ਼ਿਵਲਿੰਗ ਦੇ ਦਰਸ਼ਨ ਹੋਏ। ਇੰਨੇ ਸੋਹਣੇ ਸ਼ਿਵਲਿੰਗ ਦੇ ਦਰਸ਼ਨ ਹੋਏ। ਤਾਂ ਸ਼ੁਕਰਾਨਾ ਗੁਰੂ ਪਾ, ਅਨੰਤਮ ਅਨੰਤਮ ਸ਼ੁਕਰਾਨਾ। ਜਦੋਂ ਮੈਂ ਸਤਸੰਗ ਆਪਣਾ ਕਰਨ ਜਾਣਾ ਸੀ, ਮੈਂ ਜਦੋਂ YouTube ਖੋਲ੍ਹੀ ਤਾਂ ਉੱਥੇ ਮੈਨੂੰ ਗੁਰੂ ਜੀ ਦਾ ਮੈਸੇਜ ਆਇਆ ਸੀ ਕਿ ਅੱਜ ਮੈਂ ਤੇਰੇ ਘਰ ਤੈਨੂੰ ਹਨੂਮਾਨ ਤੇ ਮੈਂ ਆਊਂਗਾ ਤੇ ਨਾਲ ਹਨੂਮਾਨ ਜੀ ਦੇ ਦਰਸ਼ਨ ਦਊਂਗਾ। ਹਨੂਮਾਨ ਹਨੂਮਾਨ ਜੀ ਆਊਗੇ ਤੇ ਮੈਂ ਵੀ ਆਊਂਗਾ। ਸੋ ਤੁਸੀਂ ਮੰਨਣਾ ਨਹੀਂ ਸੰਗਤ ਜੀ, ਜੋਤ ਦੇ ਵਿੱਚ ਸ਼ਿਵਲਿੰਗ ਦੇ ਦਰਸ਼ਨ ਹੋਏ ਔਰ ਕੜਾਹ ਦੇ ਵਿੱਚ ਮੈਨੂੰ ਸਾਕਸ਼ਾਤ ਹਨੂਮਾਨ ਜੀ ਹਨੂਮਾਨ ਜੀ ਦੇ ਦਰਸ਼ਨ ਹੋਏ। ਸ਼ੁਕਰਾਨਾ ਗੁਰੂ ਪਾ, ਸ਼ੁਕਰਾਨਾ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਪਾ। ਗੁਰੂ ਜੀ ਨੇ ਪਹਿਲਾਂ ਹੀ ਆਪਣਾ ਦੱਸਤਾ ਕਿ ਮੈਂ ਅੱਜ ਦਰਸ਼ਨ ਦਊਂਗਾ ਤੇ ਹਨੂਮਾਨ ਜੀ ਵੀ ਨਾਲ ਹੋਣਗੇ। ਸੋ ਕੜਾਹ ਦੇ ਵਿੱਚ ਹਨੂਮਾਨ ਜੀ ਦੇ ਦਰਸ਼ਨ ਹੋਏ ਔਰ ਸ਼ਿਵਲਿੰਗ ਦੇ ਦੇ ਰੂਪ ਦੇ ਵਿੱਚ ਗੁਰੂ ਪਾ ਨੇ ਦਰਸ਼ਨ ਦਿੱਤੇ। ਸ਼ੁਕਰਾਨਾ ਗੁਰੂ ਪਾ, ਅਨੰਤਮ ਅਨੰਤਮ ਸ਼ੁਕਰਾਨਾ ਇੰਨੀ ਮਿਹਰ ਕਿਰਪਾ ਬਰਸਾਉਣ ਦਾ। ਬਾਅਦ ਦੇ ਵਿੱਚ ਤਾਂ ਮੈਨੂੰ ਇੱਦਾਂ ਲੱਗਿਆ ਜਿੱਦਾਂ ਕਬੂਤਰ ਵੀ ਬਣਿਆ ਵਾ। ਚਲੋ, ਇਹ ਗੁਰੂ ਜੀ ਦੀ ਮਿਹਰ ਕਿਰਪਾ ਇੱਦਾਂ ਸਾਰੀ ਸੰਗਤ ਤੇ ਬਣੀ ਰਵੇ। ਮੈਨੂੰ ਸੀ ਕਿ ਮੈਂ ਆਪਣਾ ਸ਼ੁਕਰਾਨਾ ਸਤਸੰਗ ਸ਼ੇਅਰ ਕਰਨਾ ਵਾ। ਸ਼ੁਕਰਾਨਾ ਗੁਰੂ ਪਾ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ, ਮੈਨੂੰ ਦਰਸ਼ਨ ਦੇਣ ਦਾ, ਆਪਣੀਆਂ ਬਲੇਸਿੰਗਸ ਦੇਣ ਦਾ। ਇੱਦਾਂ ਹੀ ਆਪਣੀ ਸਾਰੀ ਸੰਗਤ ਤੇ ਮਿਹਰ ਕਿਰਪਾ ਬਣਾਏ ਰੱਖਣਾ। ਸੰਗਤ ਜੀ, ਸਾਰੇ ਜਾਣੇ ਜ਼ਰੂਰ ਆਪਣਾ ਸਤਸੰਗ ਸ਼ੇਅਰ ਕਰੋ, ਗੁਰੂ ਜੀ ਖੂਬ ਬਲੈਸ ਕਰਦੇ ਆ। ਇਹਨਾਂ ਹੀ ਸ਼ਬਦਾਂ ਨਾਲ ਮੈਂ ਆਪਣਾ ਸਤਸੰਗ ਨੂੰ ਵਿਰਾਮ ਦਿੰਦੀ ਹਾਂ। ਮੈਂ ਪਹਿਲਾਂ ਮੰਤਰ ਜਪ ਕਰੂੰਗੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਜੇ ਮੇਰੇ ਕੋਲ ਕੁਛ ਵੀ ਗਲਤੀ ਹੋਈ ਹੋਵੇ ਗੁਰੂ ਜੀ, ਮੈਨੂੰ ਮਾਫ ਕਰ ਦੇਣਾ, ਆਪਣੀ ਨਾਦਾਨ ਬੇਟੀ ਸਮਝ ਕੇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਜੈ ਸੰਗਤ ਜੀ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਜੈ ਸੰਗਤ ਜੀ। ਸੰਗਤ ਜੀ, ਅੱਜ ਮੈਂ ਆਪਣਾ ਸ਼ੁਕਰਾਨਾ ਸਤਸੰਗ ਸ਼ੇਅਰ ਕਰਨਾ ਚਾਹੁੰਦੀ ਹਾਂ ਗੁਰੂ ਜੀ ਦੇ ਮੰਤਰ ਜਾਪ ਤੋਂ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਸੰਗਤ ਜੀ, ਗੁਰੂ ਜੀ ਦਾ ਹੁਕਮ ਸੀ ਕਿ ਸ਼ੁਕਰਾਨਾ ਸਤਸੰਗ ਸ਼ੇਅਰ ਕਰ, ਤੇ ਨਾਲੇ ਗੁਰੂ ਜੀ ਨੇ ਮੈਨੂੰ ਇਹ ਵੀ ਹੁਕਮ ਦਿੱਤਾ ਸੀ ਕਿ ਸੱਤ ਦਿਨ ਤੂੰ ਇਕੱਲੀ ਨੇ ਸਤਸੰਗ ਕਰਨਾ। ਗੁਰੂ ਜੀ, ਸੰਗਤ ਜੀ, ਮੈਂ ਪਹਿਲਾਂ ਆਪਣੇ ਪੰਜ ਸਤਸੰਗ ਜਿਹੜੇ ਕੀਤੇ ਆ ਉਹ ਮੈਂ ਸ਼ੇਅਰ ਕਰ ਚੁੱਕੀ ਹਾਂ। ਅੱਜ ਮੇਰਾ ਛੇਵਾਂ ਸਤਸੰਗ ਮੈਂ ਕੀਤਾ ਘਰ ਇਕੱਲੀ ਨੇ ਬੈਠ ਕੇ, ਤੇ ਮੈਨੂੰ ਗੁਰੂ ਜੀ ਨੇ ਅੱਜ ਫੇਰ ਜੋਤ ਦੇ ਵਿੱਚ ਸ਼ਿਵਲਿੰਗ ਦੇ ਰੂਪ ਦੇ ਵਿੱਚ ਦਰਸ਼ਨ ਦਿੱਤੇ ਤੇ ਕੜਾਹ ਪ੍ਰਸ਼ਾਦ ਦੇ ਵਿੱਚ ਹਨੂਮਾਨ ਜੀ ਦੇ ਰੂਪ ਦੇ ਦਰਸ਼ਨ ਦਿੱਤੇ। ਸ਼ੁਕਰਾਨਾ, ਸ਼ੁਕਰਾਨਾ ਗੁਰੂ ਪਾ, ਅਨੰਤਮ ਅਨੰਤਮ ਸ਼ੁਕਰਾਨਾ।
ਇੰਨੀ ਕਿਰਪਾ ਮਿਹਰ ਬਣਾਏ ਬਣਾਉਣ ਦਾ ਸ਼ੁਕਰਾਨਾ ਮੇਰੇ ਗੁਰੂ ਪਾ। ਫੇਰ ਸੰਗਤ ਜੀ, ਜੋਤ ਦੇ ਵਿੱਚ ਐਦਾਂ ਲੱਗ ਰਿਹਾ ਸੀ ਜਿੱਦਾਂ, ਮੈਨੂੰ ਹੁਣ ਸਮਝਾਉਣਾ ਵੀ ਨਹੀਂ ਆਉਂਦਾ, ਕਿ ਜਿੱਦਾਂ ਜੋਤ ਨੂੰ ਦੋ ਨਾਗ ਬੈਠੇ ਆ, ਜਾਂ ਕਿਸ ਤਰ੍ਹਾਂ ਦੱਸਾਂ ਮੈਂ ਤੁਹਾਨੂੰ। ਕਈ ਵਾਰੀ ਗੁਰੂ ਜੀ ਦੇ ਆਪਾਂ ਭਜਨ ਸੁਣਦੇ ਆ, ਉਹਦੇ ਵਿੱਚ ਵੀ ਉਹ ਪਿਕਚਰ ਆਉਂਦੀ, ਸੇਮ ਉੱਦਾਂ ਹੀ ਬਣੀ ਹੋਈ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿੱਦਾਂ ਬੜੇ ਮੰਦਿਰ ਦਾ ਸ਼ਿਵਲਿੰਗ ਬਣਿਆ ਹੋਇਆ ਔਰ ਉੱਪਰ ਉਹ ਕੋਈ ਕਬੂਤਰ ਬੈਠਾ ਵਾ ਵਾਈਟ ਕਲਰ ਦਾ। ਸੋ ਗੁਰੂ ਜੀ ਨੇ ਬਹੁਤ ਅੱਜ ਵਧੀਆ ਦਰਸ਼ਨ ਦਿੱਤੇ। ਮੈਂ ਗੁਰੂ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੀ ਹਾਂ। ਸ਼ੁਕਰਾਨਾ ਮੇਰੇ ਗੁਰੂ ਪਾ, ਅਨੰਤਮ ਅਨੰਤਮ ਸ਼ੁਕਰਾਨਾ ਖੂਬ ਸਾਰੀਆਂ ਬਲੇਸਿੰਗਸ ਦੇਣ ਦਾ। ਸੰਗਤ ਜੀ, ਅੱਜ ਮੈਂ ਇੱਕ ਹੋਰ ਵੀ ਆਪਣਾ ਸਤਸੰਗ ਸ਼ੇਅਰ ਕਰਦੀ ਹਾਂ। ਗੁਰੂ ਜੀ ਨੇ ਮੈਨੂੰ ਕਿਹਾ ਸੀ ਕਿ ਤੂੰ ਆਪਣਾ ਪੰਜ ਮੰਗਲਵਾਰ ਹਨੂਮਾਨ ਜੀ ਨੂੰ ਲੱਡੂ ਚੜਾਉਣੇ ਆ, ਤੇ ਨਾਲੇ ਮੇਰੇ ਸਰੂਪ, ਗੁਰੂ ਜੀ ਨੇ ਇਹ ਵੀ ਕਿਹਾ ਸੀ ਕਿ ਗੁਰੂ ਜੀ ਦੇ ਸਰੂਪ ਦੇ ਮੂਹਰੇ ਵੀ ਦੋ ਲੱਡੂ ਰੱਖਣੇ ਆ। ਸੰਗਤ ਜੀ, ਮੈਂ ਪੰਜ ਦਿਨ ਗੁਰੂ ਜੀ ਤੇ ਨਾਲੇ ਮੰਦਿਰ ਦੇ ਵਿੱਚ ਸੱਤ ਵਾਰੀ ਹਨੂਮਾਨ ਚਾਲੀਸਾ ਪੜ੍ਹਨਾ ਤੇ ਘਰ ਆ ਕੇ ਗੁਰੂ ਜੀ ਦੇ ਸਰੂਪ ਦੇ ਮੂਹਰੇ ਵੀ ਚਾਲੀਸਾ ਪੜ੍ਹਨਾ, ਹਨੂਮਾਨ ਚਾਲੀਸਾ। ਸੰਗਤ ਜੀ, ਮੈਂ ਪੰਜ ਦਿਨ ਆਪਣਾ ਹਨੂਮਾਨ ਜੀ ਦੇ ਲੱਡੂ ਚੜਾਏ ਤੇ ਦੋ ਮੈਂ ਲੱਡੂ ਗੁਰੂ ਜੀ ਦੇ ਸਰੂਪ ਦੇ ਮੂਹਰੇ ਘਰ ਆਪਣੇ ਮੰਦਿਰ 'ਚ ਰੱਖ ਜਾਂਦੀ ਸੀਗੀ ਤੇ ਨਾਲੇ ਮੈਂ ਉੱਥੇ ਬੈਠ ਕੇ ਹਨੂਮਾਨ ਚਾਲੀਸਾ ਸੱਤ ਵਾਰੀ ਪੜ੍ਹਦੀ ਸੀ। ਫਿਰ ਮੈਨੂੰ ਸਤਸੰਗ ਬਾਰ-ਬਾਰ ਜਦੋਂ ਮੈਂ ਸੁਣ ਰਹੀ ਸੀ ਤੇ ਉਹਦੇ ਵਿੱਚ ਆ ਰਿਹਾ ਸੀ ਕਿ ਸੱਤ ਮੰਗਲਵਾਰ ਲੱਡੂ ਚੜਾਉਣੇ ਆ। ਮੈਂ ਫਿਰ ਕਨਫਿਊਜ਼ ਹੋ ਗਈ ਕਿ ਮੈਂ ਗੁਰੂ ਜੀ, ਮੈਂ ਤਾਂ ਪੰਜ ਮੇਰੇ ਹੋ ਗਏ ਆ। ਤੇ ਫਿਰ ਮੈਨੂੰ ਕੱਲ੍ਹ ਸਤਸੰਗ ਦੇਖੋ ਗੁਰੂ ਜੀ ਨੇ ਫਿਰ ਸੁਣਾਇਆ ਕਿ ਸੱਤ ਮੰਗਲਵਾਰ ਲੱਡੂ ਚੜਾਉਣੇ ਆ ਹਨੂਮਾਨ ਜੀ ਨੂੰ, ਤੇ ਅੱਜ ਮੇਰਾ ਮੰਗਲਵਾਰ ਹੀ ਆ ਤੇ ਅੱਜ ਮੈਂ ਸੱਤ ਮੇਰੇ ਪੂਰੇ ਹੋ ਗਏ ਆ। ਤੇ ਮੈਂ ਗੁਰੂ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੀ ਹਾਂ ਕਿ ਜਿੱਦਾਂ ਗੁਰੂ ਜੀ ਨੇ ਕਿਹਾ ਉੱਦਾਂ ਹੀ ਮੈਂ ਕਰ ਸਕੀ। ਔਰ ਗੁਰੂ ਜੀ ਨੇ ਅੱਜ ਕੜਾਹ ਪ੍ਰਸ਼ਾਦ ਦੇ ਵਿੱਚ, ਔਰ ਮੈਨੂੰ ਗੁਰੂ ਜੀ ਦਾ YouTube ਤੇ ਮੈਸੇਜ ਵੀ ਆਇਆ ਸੀ ਕਿ ਅੱਜ ਮੈਂ ਤੈਨੂੰ ਅੱਜ ਮੈਂ ਤੇਰੇ ਘਰ ਆ ਰਿਹਾ ਵਾਂ ਹਨੂਮਾਨ ਦੇ ਰੂਪ ਦੇ ਵਿੱਚ, ਤੇ ਮੈਂ ਆਪਣੇ ਦਰਸ਼ਨ ਦਊਂਗਾ ਤੇ ਨਾਲੇ ਹਨੂਮਾਨ ਦੇ ਹਨੂਮਾਨ ਮੈਂ ਤੇ ਹਨੂਮਾਨ ਜੀ ਅੱਜ ਤੇਰੇ ਘਰ ਆ ਰਹੇ। ਸੋ ਸੰਗਤ ਜੀ, ਜਦੋਂ ਮੈਂ ਸਤਸੰਗ ਕੀਤਾ ਤੇ ਗੁਰੂ ਜੀ ਨੇ ਸ਼ਿਵਲਿੰਗ ਦੇ ਰੂਪ ਦੇ ਵਿੱਚ ਦਰਸ਼ਨ ਦਿੱਤੇ ਬਹੁਤ ਪਿਆਰੇ, ਔਰ ਕੜਾਹ ਦੇ ਵਿੱਚ ਹਨੂਮਾਨ ਜੀ ਦੇ ਰੂਪ 'ਚ ਦਰਸ਼ਨ ਦਿੱਤੇ। ਸ਼ੁਕਰਾਨਾ ਮੇਰੇ ਦਾਤਿਆ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਪਾ, ਇੰਨੀਆਂ ਰਹਿਮਤਾਂ, ਇੰਨੀਆਂ ਬਲੇਸਿੰਗਸ ਦੇਣ ਦਾ ਕੋਟੀ ਕੋਟੀ ਸ਼ੁਕਰਾਨਾ। ਸੰਗਤ ਜੀ, ਗੁਰੂ ਜੀ ਦੀ ਲੀਲਾ ਅਪਰੰਪਾਰ ਆ, ਬੇਅੰਤ ਆ ਗੁਰੂ ਜੀ ਦੀ ਲੀਲਾ। ਸੋ ਮੈਂ ਸਾਰੀ ਸੰਗਤ ਨੂੰ ਇਹੀ ਕਹੂੰਗੀ, ਗੁਰੂ ਜੀ ਦਾ ਜਿੱਦਾਂ ਹੁਕਮ ਉੱਦਾਂ ਹੀ ਕਰੋ ਔਰ ਗੁਰੂ ਜੀ ਦੇ ਸਤਸੰਗ ਸ਼ੇਅਰ ਕਰੋ। ਗੁਰੂ ਜੀ ਭਰ ਭਰ ਕੇ ਬਲੇਸਿੰਗਸ ਦਿੰਦੇ ਆ।
ਆਂਟੀ ਜੀ ਦਾ ਵੀ ਮੈਂ ਬਹੁਤ ਸ਼ੁਕਰਾਨਾ ਕਰਦੀ ਹਾਂ, ਜਿਹੜਾ ਉਹ ਮੇਰੇ ਸਤਸੰਗ ਸ਼ੇਅਰ ਕਰਦੇ ਆ। ਗੁਰੂ ਜੀ ਉਹਨਾਂ ਨੂੰ ਵੀ ਖੂਬ ਬਲੈਸ ਕਰਨ। ਤੇ ਮੈਂ ਇਹਨਾਂ ਹੀ ਸ਼ਬਦਾਂ ਦੇ ਨਾਲ ਆਪਣੇ ਸਤਸੰਗ ਨੂੰ ਵਿਰਾਮ ਦਊਂਗੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ, ਸ਼ੁਕਰਾਨਾ, ਸ਼ੁਕਰਾਨਾ ਮੇਰੇ ਗੁਰੂ ਪਿਤਾ ਜੀ, ਸ਼ੁਕਰ। ਜੈ ਸੰਗਤ ਜੀ, ਸ਼ੁਕਰਾਨਾ ਗੁਰੂ ਪਾ, ਅਨੰਤਮ ਅਨੰਤਮ ਸ਼ੁਕਰਾਨਾ। ਜੈ ਗੁਰੂ ਜੀ, ਜੈ ਸੰਗਤ ਜੀ। ਅੱਜ ਮੈਂ ਆਪਣਾ ਸ਼ੁਕਰਾਨਾ ਸਤਸੰਗ ਸ਼ੇਅਰ ਕਰਨਾ ਲੱਗੀ ਹਾਂ। ਗੁਰੂ ਜੀ ਦੇ ਮੰਤਰ ਜਾਪ ਪਹਿਲਾਂ ਕਰੂੰਗੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਸੰਗਤ ਜੀ, ਅੱਜ ਮੈਂ ਆਪਣਾ ਸ਼ੁਕਰਾਨਾ ਸਤਸੰਗ ਕਰਨ ਲੱਗੀ ਹਾਂ। ਜਿੱਦਾਂ ਕਿ ਮੈਂ ਪਹਿਲਾਂ ਵੀ ਆਪਣੇ ਸਤਸੰਗ 'ਚ ਜਿਹੜੇ ਸ਼ੇਅਰ ਹੋਏ 'ਚ ਦੱਸਿਆ ਕਿ ਮੈਨੂੰ ਗੁਰੂ ਜੀ ਦਾ ਹੁਕਮ ਸੀ ਕਿ ਸੱਤ ਦਿਨ ਤੂੰ ਇਕੱਲੀ ਨੇ ਸਤਸੰਗ ਕਰਨਾ। ਸੰਗਤ ਜੀ, ਮੈਂ ਅੱਜ ਮੇਰਾ ਸੱਤਵਾਂ ਸਤਸੰਗ ਸੀ। ਛੇ ਸਤਸੰਗ ਦੇ ਵਿੱਚ ਗੁਰੂ ਜੀ ਨੇ ਮੈਨੂੰ ਜੋਤ ਦੇ ਵਿੱਚ ਹਰ ਸਤਸੰਗ 'ਚ ਮੈਨੂੰ ਗੁਰੂ ਜੀ ਨੇ ਦਰਸ਼ਨ ਦਿੱਤੇ ਔਰ ਅੱਜ ਮੇਰਾ ਸੱਤਵਾਂ ਸੀਗਾ ਲਾਸਟ। ਔਰ ਅੱਜ ਗੁਰੂ ਜੀ ਨੇ ਮੇਰੇ ਤੇ ਇੰਨੀ ਕਿਰਪਾ, ਇੰਨੀਆਂ ਇੰਨੀ, ਮਤਲਬ ਮੈਂ ਤੁਹਾਨੂੰ ਕੀ ਕਵਾਂ। ਔਰ ਮੈਂ ਅੱਜ ਰੋਈ ਵੀ ਕਿ ਗੁਰੂ ਜੀ, ਮੈਂ ਇੰਨੇ ਜੋਗੀ ਤਾਂ ਹੈ ਨਹੀਂ ਸੀ, ਤੁਸੀਂ ਮੈਨੂੰ ਇੰਨੀਆਂ ਵਧੀਆ ਬਲੇਸਿੰਗਸ ਦੇ ਰਹੇ ਹੋ। ਗੁਰੂ ਜੀ ਨੇ ਮੈਨੂੰ ਜੋਤ 'ਚ ਅੱਜ ਨਾਗ ਦੇਵਤਾ ਦੇ ਦਰਸ਼ਨ ਦਿੱਤੇ। ਔਰ ਜੋ ਸੰਗ ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਪਾ। ਔਰ ਫਿਰ ਜਦੋਂ ਮੈਂ ਸੰਗਤ ਜੀ ਹਾਂ ਸਤਸੰਗ ਕਰਕੇ ਕੜਾਹ ਪ੍ਰਸ਼ਾਦ ਤੇ ਮੈਂ ਚਾਹ ਤੇ ਕੜਾਹ ਪ੍ਰਸ਼ਾਦ ਦਾ ਹੀ ਭੋਗ ਲਗਾਉਂਦੀ ਸੀ ਔਰ ਸੱਤ ਦਿਨ ਮੈਂ ਚਾਹ ਤੇ ਕੜਾਹ ਪ੍ਰਸ਼ਾਦ ਦਾ ਹੀ ਭੋਗ ਲਗਾਇਆ ਗੁਰੂ ਜੀ ਨੂੰ। ਅੱਜ ਵੀ ਜਦੋਂ ਮੈਂ ਚਾਹ ਤੇ ਕੜਾਹ ਪ੍ਰਸ਼ਾਦ ਲੈ ਕੇ ਆਈ ਔਰ ਮੈਂ ਚਾਹ ਪੀਣ ਲੱਗੀ ਤੇ ਕੜਾਹ ਪ੍ਰਸ਼ਾਦ ਖਾਣ ਲੱਗੀ, ਤੁਸੀਂ ਮੰਨਣਾ ਨਹੀਂ ਸਤਸੰਗ ਗੁਰੂ ਸੰਗਤ ਜੀ, ਉਹਦੇ ਵਿੱਚ ਮਾਤਾ ਰਾਣੀ ਤੇ ਭੋਲੇ ਸ਼ੰਕਰ ਦੀ ਆਕ੍ਰਿਤੀ ਬਣੀ ਹੋਈ ਸੀ। ਸਾਕਸ਼ਾਤ ਭੋਲੇ ਸ਼ੰਕਰ ਔਰ ਮਾਤਾ ਰਾਣੀ, ਜਿੱਦਾਂ ਆਦਿ ਸ਼ਕਤੀ। ਮੈਂ ਵੈਸੇ ਵੀ ਆਪਣੇ ਮੰਦਿਰ 'ਚ ਜਦੋਂ ਜਾਂਦੀ ਹਾਂ, ਮੈਂ ਗੁਰੂ ਜੀ ਨੂੰ ਤੇ ਮਾਤਾ ਮੈਂ ਮਾਤਾ ਰਾਣੀ ਦੀ ਵੀ ਭਗਤ ਬਹੁਤ ਆ ਤੇ ਮੈਂ ਉਹਨਾਂ ਨੂੰ ਸ਼ਿਵ ਸ਼ਕਤੀ ਦੇ ਨਾਮ ਤੋਂ ਹੀ ਕਹਿੰਦੀ ਹਾਂ, ਗੁਰੂ ਜੀ ਨੂੰ ਤੇ ਮਾਤਾ ਰਾਣੀ ਨੂੰ, ਕਿ ਤੁਸੀਂ ਸ਼ਿਵ ਸ਼ਕਤੀ ਆ। ਔਰ ਅੱਜ ਸ਼ਿਵ ਸ਼ਕਤੀ ਨੇ ਮੈਨੂੰ ਸਾਕਸ਼ਾਤ ਦਰਸ਼ਨ ਦਿੱਤੇ। ਸੰਗਤ ਜੀ, ਮੈਂ ਇੰਨੀ ਖੁਸ਼ ਹੋਈ ਨਾ, ਇੰਨੀ ਖੁਸ਼। ਗੁਰੂ ਜੀ, ਮੈਂ ਇੰਨੇ ਜੋਗੀ ਤਾਂ ਹੈ ਹੀ ਨਹੀਂ ਸੀ, ਤੁਸੀਂ ਮੈਨੂੰ ਇਹ ਆ ਬਲੇਸਿੰਗਸ ਦੇ ਕੇ ਤਾਂ ਮੈਨੂੰ ਮੇਰੇ ਮੈਂ ਕੀ ਕਵਾਂ ਹੁਣ ਸੰਗਤ ਜੀ। ਸ਼ੁਕਰਾਨਾ, ਸ਼ੁਕਰਾਨਾ, ਸ਼ੁਕਰਾਨਾ ਮੇਰੇ ਗੁਰੂ ਪਾ। ਦੇਖ ਕੇ ਮੇਰੀ ਅੱਖਾਂ 'ਚ ਆਂਸੂ ਹੀ ਆ ਗਏ ਕਿ ਮੈਂ ਫਿਰ YouTube ਖੋਲ੍ਹੀ ਤੇ ਉੱਥੇ ਮੈਨੂੰ ਮੈਸੇਜ ਵੀ ਗੁਰੂ ਜੀ ਦਾ ਆਇਆ ਸੀ ਕਿ ਅੱਜ ਮੈਂ ਤੇ ਮਾਤਾ ਰਾਣੀ ਤੇਰੇ ਘਰ ਆਵਾਂਗੇ।
ਤੇਰੀਆਂ ਝੋਲੀ ਖੁਸ਼ੀਆਂ ਨਾਲ ਭਰ ਕੇ ਜਾਵਾਂਗੇ। ਸੰਗਤ ਜੀ, ਅੱਜ ਮੈਨੂੰ ਗੁਰੂ ਜੀ ਤੇ ਮਾਤਾ ਰਾਣੀ ਨੇ, ਇੱਕ ਪਾਸੇ ਮਾਤਾ ਰਾਣੀ ਦਾ ਫੇਸ, ਇੱਕ ਪਾਸੇ ਗੁਰੂ ਜੀ ਦਾ ਸਾਕਸ਼ਾਤ ਆਕ੍ਰਿਤੀ ਬਣੀ ਹੋਈ ਸੀ ਕੜਾਹ ਪ੍ਰਸ਼ਾਦ 'ਚ। ਔਰ ਮੇਰਾ ਕੜਾਹ ਪ੍ਰਸ਼ਾਦ ਖਾਣ ਨੂੰ ਦਿਲ ਹੀ ਨਾ ਕਰੇ, ਮੇਰਾ ਦਿਲ ਕਰੇ ਮੈਂ ਦੇਖੀ ਹੀ ਜਾਵਾਂ, ਇਹ ਇੱਦਾਂ ਵੀ ਹੋ ਸਕਦਾ ਵਾ। ਸੱਚਮੁੱਚ ਸਭ ਕੁਝ ਹੋ ਸਕਦਾ, ਗੁਰੂ ਜੀ ਕੁਛ ਵੀ ਕਰ ਸਕਦੇ ਆ, ਜੋ ਕਹਿੰਦੇ ਉਹੀ ਕਰਦੇ ਉਹ। ਉਹਨਾਂ ਦੇ ਇੱਕ ਇੱਕ ਲਫ਼ਜ਼ ਸੱਚ ਹੈ, ਸੱਚ ਆ, ਹਰ ਮੈਸੇਜ ਸੱਚ ਆ। ਕੱਲ੍ਹ ਵੀ ਉਹਨਾਂ ਦਾ ਮੈਨੂੰ ਮੈਸੇਜ ਆਇਆ ਸੀ ਕਿ ਮੈਂ ਹਨੂੰਮਾਨ ਜੀ ਤੇ ਮੈਂ ਆਊਂਗਾ ਤੇ ਹਨੂੰਮਾਨ ਜੀ ਆਓ ਤੇਰੇ ਘਰ ਆਵਾਂਗੇ। ਔਰ ਸੱਚੀ ਮੈਨੂੰ ਕੜਾਹ ਪ੍ਰਸ਼ਾਦ 'ਚ ਹਨੂੰਮਾਨ ਜੀ ਦੇ ਦਰਸ਼ਨ ਹੋਏ ਔਰ ਸ਼ਿਵਲਿੰਗ ਦੇ ਮੈਨੂੰ ਜੋਤ ਦੇ ਦਰਸ਼ਨ ਹੋਏ ਸੀ ਜਿੱਦਣ ਮੈਂ ਕੱਲ੍ਹ ਛੇਵਾਂ ਸਤਸੰਗ ਕੀਤਾ ਸੀ। ਸਤਸੰਗ ਸੰਗਤ ਜੀ, ਜਿਹੜਾ ਕਿ ਹਾਲੇ ਮੇਰੇ ਸ਼ੇਅਰ ਨਹੀਂ ਹੋਇਆ। ਗੁਰੂ ਜੀ ਨੇ ਮੈਨੂੰ ਭਰ ਭਰ ਕੇ ਸੱਤ ਦਿਨ ਬਲੈਸਿੰਗਸ ਦਿੱਤੀਆਂ ਔਰ ਅੱਜ ਸਵੇਰੇ ਮੇਰੀ ਜੋਤ 'ਚ ਹਾਰਟ ਵੀ ਬਣਿਆ। ਸ਼ੁਕਰਾਨਾ, ਸ਼ੁਕਰਾਨਾ ਗੁਰੂ ਪਾ, ਸ਼ੁਕਰਾਨਾ, ਅਨੰਤਮ ਅਨੰਤਮ ਸ਼ੁਕਰਾਨਾ, ਮਾਤਾ ਰਾਣੀ ਦਾ ਵੀ ਸ਼ੁਕਰਾਨਾ, ਸ਼ਿਵ ਸ਼ਕਤੀ ਦਾ ਸ਼ੁਕਰਾਨਾ, ਮੈਨੂੰ ਦਰਸ਼ਨ ਦੇਣ ਦਾ, ਮੇਰੇ ਤੇ ਕਿਰਪਾ ਬਣਾਉਣ ਦਾ ਸ਼ੁਕਰਾਨਾ ਗੁਰੂ ਪਾ, ਅਨੰਤਮ ਅਨੰਤਮ ਸ਼ੁਕਰਾਨਾ, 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 ਸ਼ੁਕਰਾਨਾ। ਸੰਗਤ ਜੀ, ਮਤਲਬ ਮੈਂ ਸੋਚਿਆ ਸੀ ਮੈਂ ਅੱਜ ਆਪਣਾ ਵੱਡਾ ਸਤਸੰਗ ਕਰੂੰਗੀ, ਪਰ ਮੇਰੇ ਮੈਂ ਜਦੋਂ ਜਦੋਂ ਦੀ ਉਹ ਆਕ੍ਰਿਤੀ ਮੇਰੇ ਸਾਹਮਣੇ ਆਈ ਹੈ ਨਾ, ਮਤਲਬ ਮੇਰਾ ਦਿਲ ਹੀ ਨਹੀਂ, ਮੈਂ ਬਸ ਇੱਦਾਂ ਲੱਗਦਾ ਬਸ ਉਹਦੇ 'ਚ ਹੀ ਖੋਈ ਰਵਾਂ, ਤੇ ਇੱਦਾਂ ਦਾ ਮੇਰਾ ਹਾਲ ਹੋ ਗਿਆ ਹੈ। ਤੇ ਸਭ ਨੂੰ ਦੱਸਾਂ, ਮੈਂ ਸਭ ਕਿਹਾ ਪਹਿਲਾਂ ਸਭ ਤੋਂ ਪਹਿਲਾਂ ਮੈਂ ਆਪਣਾ ਸਤਸੰਗ ਸ਼ੇਅਰ ਕਰਨਾ ਕਿ ਗੁਰੂ ਜੀ ਨੇ ਅੱਜ ਆਪਣੇ ਸੱਤ ਹੀ ਦੇ ਸੱਤ ਸਤਸੰਗ ਸ਼ੇਅਰ ਕਰਵਾਏ ਮੇਰੇ, ਮਤਲਬ ਜਿਹੜੇ ਜਿਹਨਾਂ ਵਿੱਚੋਂ ਮੇਰੇ ਚਾਰ ਸ਼ੇਅਰ ਹੋ ਚੁੱਕੇ, ਤਿੰਨ ਰਹਿ ਗਏ ਆ। ਸੋ ਇਹ ਵੀ ਜਦੋਂ ਗੁਰੂ ਜੀ ਦੀ ਕਿਰਪਾ ਹੋਣੀ ਆ, ਇਹ ਵੀ ਸ਼ੇਅਰ ਹੋ ਜਾਣੇ ਆ। ਸੋ ਮੈਂ ਸਾਰੀ ਸੰਗਤ ਦਾ ਹੀ ਬਹੁਤ ਬਹੁਤ ਸ਼ੁਕਰਾਨਾ ਕਰਦੀ ਹਾਂ ਔਰ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਜ਼ਰੂਰ ਆਪਣੇ ਸਤਸੰਗ ਸ਼ੇਅਰ ਕਰੋ। ਸਤਸੰਗ 'ਚ ਬੜੀ ਸ਼ਕਤੀ ਆ, ਗੁਰੂ ਜੀ ਬਹੁਤ ਬਲੈਸਿੰਗਸ ਦਿੰਦੇ ਆ, ਸਭ ਦੀਆਂ ਝੋਲੀਆਂ ਗੁਰੂ ਜੀ ਭਰਦੇ ਆ। ਸੋ ਜ਼ਰੂਰ ਸ਼ੁਕਰਾਨਾ ਆਪਣਾ ਸੇ ਸਤਸੰਗ ਸ਼ੇਅਰ ਕਰੋ। ਔਰ ਆਂਟੀ ਜੀ ਜਿਹੜੇ ਸਤਸੰਗ ਸ਼ੇਅਰ ਕਰਦੇ ਆ, ਗੁਰੂ ਜੀ ਉਹਨਾਂ ਨੂੰ ਵੀ ਖੂਬ ਸਾਰੀਆਂ ਬਲੈਸਿੰਗਸ ਦੇਣ। ਸੋ ਗੁਰੂ ਜੀ ਦੀ ਇੱਦਾਂ ਹੀ ਮਿਹਰ ਕਿਰਪਾ, ਗੁਰੂ ਜੀ ਬਲੈਸਿੰਗਸ ਆਪਣੀਆਂ ਸਾਰੀ ਸੰਗਤ 'ਤੇ ਬਣਾਏ ਰੱਖਣ। ਔਰ ਇਹਨਾਂ ਹੀ ਸ਼ਬਦਾਂ ਦੇ ਨਾਲ ਮੈਂ ਆਪਣੇ ਸਤਸੰਗ ਨੂੰ ਅੱਜ ਵਿਰਾਮ ਦਿੰਦੀ ਹਾਂ। ਸੰਗਤ ਜੀ, ਅੱਜ ਮੈਂ ਬਹੁਤ ਦਿਲ ਤੋਂ ਬਹੁਤ ਖੁਸ਼ ਹਾਂ, ਮੇਰੇ ਖੁਸ਼ੀ ਦੇ ਆਂਸੂ ਸੀ ਜਿਹੜੇ ਮੇਰੇ ਨਿਕਲੇ। ਸੋ ਗੁਰੂ ਜੀ, ਮੇਰੇ ਤੋਂ ਕੋਈ ਭੁੱਲ ਹੋਈ ਹੋਵੇ, ਸੱਤ ਦੇ ਸਤਸੰਗ ਜਿਹੜੇ ਸਤਸੰਗ ਕੀਤੇ ਮੈਂ ਸੱਤ, ਉਹਨਾਂ 'ਚ ਮੇਰੇ ਤੋਂ ਕੋਈ ਭੁੱਲ ਹੋਈ ਹੋਵੇ, ਮੈਂ ਸੰਗਤ ਜੀ ਗੁਰੂ ਜੀ ਮਾਫੀ ਮੰਗਦੀ ਹਾਂ। ਕੁਛ ਵੀ ਇੱਦਾਂ ਦਾ ਬੋਲਿਆ ਹੋਵੇ ਸ਼ਬਦ, ਉਹਦੇ ਲਈ ਵੀ ਮੈਂ ਮਾਫੀ ਮੰਗਦੀ ਹਾਂ ਗੁਰੂ ਪਾ। ਕੁਛ ਵੀ ਚੀਜ਼ ਮੇਰੇ ਤੋਂ ਪਹਿਚਾਨਣ 'ਚ ਗਲਤੀ ਹੋਈ ਹੋਵੇ ਤਾਂ ਮੈਂ ਉਹਦੇ ਲਈ ਵੀ ਤੁਹਾਡੇ ਕੋਲ ਮਾਫੀ ਮੰਗਦੀ ਹਾਂ ਗੁਰੂ ਪਾ। ਆਪਣੀ ਨਾਦਾਨ ਬੇਵਕੂਫ ਬੇਟੀ ਨੂੰ ਮਾਫ ਕਰ ਦੇਣਾ, ਭੁੱਲ ਬਖਸ਼ਣਾ ਦਾਤਿਆ, ਗਲਤੀਆਂ ਨੂੰ ਮਾਫ ਕਰਨਾ ਗੁਰੂ ਪਾ। ਤੁਸੀਂ ਦਿਆਲੂ ਕਿਰਪਾਲੂ ਆ, ਸਭ ਦੀਆਂ ਸਭ ਦੀਆਂ ਖੁਸ਼ੀਆਂ ਝੋਲੀਆਂ ਨਾਲ ਭਰੋ ਗੁਰੂ ਪਾ।
ਸੋ ਸੰਗਤ ਜੀ, ਮੈਂ ਗੁਰੂ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੀ ਹਾਂ ਕਿ ਉਹਨਾਂ ਨੇ ਆਪਣੇ ਸਤਸੰਗ ਕਰਵਾਏ ਔਰ ਮੈਨੂੰ ਖੂਬ ਬਲੈਸ ਕੀਤਾ ਔਰ ਆਪਣੇ ਦਰਸ਼ਨ ਵੀ ਦਿੱਤੇ। ਸੋ ਗੁਰੂ ਜੀ ਦਾ ਲੱਖ ਲੱਖ ਸ਼ੁਕਰਾਨਾ, ਕੋਟੀ ਕੋਟੀ ਸ਼ੁਕਰਾਨਾ, ਬਾਰੰਬਾਰ ਸ਼ੁਕਰਾਨਾ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਪਾ, ਅਨੰਤਮ ਅਨੰਤਮ ਸ਼ੁਕਰਾਨਾ, ਸ਼ੁਕਰਾਨਾ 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 ਦਾਤਿਆ, ਅਨੰਤਮ ਅਨੰਤਮ ਸ਼ੁਕਰਾਨਾ। ਸੋ ਮੈਂ ਗੁਰੂ ਇਹਨਾਂ ਹੀ ਸ਼ਬਦਾਂ ਨਾਲ ਮੈਂ ਆਪਣੇ ਸਤਸੰਗ ਨੂੰ ਵਿਰਾਮ ਦਊਂਗੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਪਾ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਪਿਤਾ ਜੀ। ਜੈ ਸੰਗਤ ਜੀ, ਸ਼ੁਕਰਾਨਾ ਸ਼ੁਕਰਾਨਾ ਸ਼ੁਕਰਾਨਾ।